ਠੀਕ ਹੈ ਨਾ ਚਾਚੀ, ਅੱਜ ਕਿਵੇਂ ਸਾਡਾ ਘਰ ਦਿਖ ਗਿਆ? ਅੱਗੇ ਤਾਂ ਤੁਸੀਂ ਕਦੇ ਗੇੜਾ ਮਾਰਿਆ ਨਹੀਂ।
ਨੀ ਧੀਏ, ਆਉਣਾ ਹੀ ਪੈਂਦਾ, ਗੇੜਾ ਤਾਂ ਮਾਰਨਾ ਹੀ ਪੈਂਦਾ ਜਾਂ ਕੋਈ ਕੰਮ ਹੁੰਦਾ। ਹੁਣ ਸੁਣ ਲੈ ਗੱਲ, ਉਹ ਤੇਰੀ ਮਾਂ ਨੂੰ ਭਾਈ ਤੂੰ ਸਮਝਾ ਦੇ। ਦੇਖ ਸਾਰੇ ਪਿੰਡ 'ਚ ਥੂ ਥੂ ਹੋਈ ਪਈ ਹੈਗੀ। ਹੁਣ ਉਹ ਬੁੱਢੇ ਵੇਲੇ ਜਾ ਕੇ ਆਪਦੇ ਪੇਕੀ ਜਾ ਬੈਠੀ ਹੈ। ਲੋਕ ਸਾਨੂੰ ਕਹਿੰਦੇ ਨੇ ਪਿੰਡ ਦੇ ਵੀ ਰੋਟੀ ਨਹੀਂ ਦਿੱਤੀ ਗਈ ਇਹਨਾਂ ਤੋਂ।
ਲੋਕਾਂ ਦਾ ਕੀ ਹੈ ਚਾਚੀ, ਲੋਕ ਤਾਂ ਐਵੇਂ ਭਕਾਈ ਮਾਰੀ ਜਾਂਦੇ ਆ। ਨਾਲੇ ਉਹ ਜਿੱਥੇ ਵੀ ਬੈਠੀ ਆ ਆਪਦੇ ਘਰ ਹੀ ਬੈਠੀ ਆ, ਐਵੇਂ ਨਾ ਤੁਸੀਂ ਬਾਹਲੀ ਫਿਕਰ ਜੀ ਕਰੋ।
ਜੇ ਘਰ ਨਾ ਨਾ ਲਵਾਇਆ ਨਾ, ਤੈਨੂੰ ਤਲਾਕ ਦੇਵਾਂਗੇ। ਵਾਧੂ ਰਿਸ਼ਤੇ ਆਉਂਦੇ ਆ ਮੇਰੇ ਪੁੱਤ ਨੂੰ ਤਾਂ।
ਨਾ ਐਂ ਕਿਵੇਂ ਤਲਾਕ ਦੇ ਦੋਗੇ ਮੰਮੀ? ਤਲਾਕ ਦੇਣਾ ਸੌਖਾ ਨਹੀਂ, ਨਾਲੇ ਤੁਹਾਡੀਆਂ ਤਾਂ ਦਿਨੋਂ ਦਿਨ ਮੰਗਾਂ ਵੱਧਦੀਆਂ ਜਾਂਦੀਆਂ। ਕਦੇ ਤੁਸੀਂ ਸੋਨਾ ਮੰਗਦੇ ਹੋ, ਕਦੇ ਕੁਛ। ਹੁਣ ਤੁਸੀਂ ਘਰ ਤੇ ਆ ਗਏ, ਕੀ ਗੱਲ?
ਆਹ ਰੰਡੀ ਰੋਣੇ ਨਾ ਮੁੱਕੇ ਇਹਨਾਂ ਦੇ।
ਕੀ ਹੋ ਗਿਆ ਬੇਬੇ, ਭੜਕੀ ਫਿਰਦੀ ਆ?
ਬੇ ਹੋਣਾ ਕੀ ਸੀ, ਉਹ ਤੇਰੇ ਪਿਓ ਦਾ ਕੰਜਰ ਦਾ ਕਾਲਜਾ ਹੋ ਗਿਆ, ਹਰ ਇੱਕ ਪਾਸੇ ਨੰਨਾ ਪਾਉਂਦਾ ਮੂਹਰੇ। ਜੇ ਕੋਈ ਕੰਮ ਕਰਨ ਨੂੰ ਕਹਿੰਦੀ ਆ ਵੀ ਆਹ ਐ ਕਰਾਂਗੇ ਐ ਕਰਾਂਗੇ, ਹਰ ਇੱਕ ਪਾਸੇ ਕਾਟੀ ਮਾਰ ਦੂ, ਰੁੱਟ ਜਾਣਾ।
ਹੁਣ ਮੈਨੂੰ ਤਾਂ ਦੱਸ ਦੇ ਕੀ ਹੋ ਗਿਆ।
ਹੋਣਾ ਕੀ ਸੀ, ਆ ਐਡਾ ਵੱਡਾ ਹੋਇਆ ਘਰੇ ਦੇਖ ਲੈ, ਇਹਨੂੰ ਇੰਨੀ ਵੀ ਖਬਰ ਨਹੀਂ ਹੈਗੀ। ਆ ਜਿਹੜਾ ਮੁੰਡਾ ਹੈ ਉਹ ਐਨੇ ਹਰਾਮਜ਼ਾਦੇ ਉਹਨੂੰ ਗੋਦ ਦੇਤਾ ਆਪਦਾ, ਉਹੀ ਕਹਿਤਾ ਵੀ ਮਰ ਗਿਆ ਮੇਰਾ।
ਮੈਂ ਤੈਨੂੰ ਆਖਿਆ ਕੀ ਸੀਗਾ? ਮੇਰੇ ਤੇ ਤਾਂ ਤੁਸੀਂ ਯਕੀਨ ਨਹੀਂ ਕਰਦੇ ਕਿ ਮੈਂ ਤਾਂ ਨਸ਼ੇ ਹੀ ਕਰਦਾ। ਉਹ ਉਹਦੀ ਲੱਗ ਜੂਗਾ ਕਿ ਨਸ਼ੇ ਕਰਦਾ, ਨਸ਼ੇ ਕਰਦਾ। ਕਿਹੜਾ ਨਸ਼ਾ ਕੀਤਾ?
ਬੇ ਮੈਂ ਤੈਨੂੰ ਕਦ ਕਹਿੰਦੀ ਵੀ ਤੂੰ ਨਸ਼ੇ ਕਰਦਾ, ਉਹ ਤੇਰਾ ਪਿਓ ਕਹਿੰਦਾ ਬੈਠਾ ਦੇਖ, ਸੁਣਦਾ ਦੇਖ ਕਿਵੇਂ ਖੜ ਕੇ।
ਆਉਣ ਦੇ ਉਹਨੂੰ।
ਇੱਥੇ ਜੇ ਕਿਤੇ ਘਰ ਹੈ ਉਹਨਾਂ ਦਾ, ਆਹ ਲੱਗਦਾ ਇਹਨਾਂ ਦੀ, ਆਹੀ ਹੋਊਗਾ, ਦੇਖ ਤਾਂ ਲਵਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ,
ਤੁਸੀਂ
ਮੈਂ ਹਰਪ੍ਰੀਤ ਦੀ ਚਾਚੀ ਆ ਪੁੱਤ।
ਮੈਂ ਪਹਿਲਾਂ ਦੇਖਿਆ ਨਹੀਂ ਤੁਹਾਨੂੰ ਕਦੇ। ਆਜੋ ਲੰਘਿਓ।
ਪਹਿਲਾਂ ਪੁੱਤ ਹੁਣ ਜੇ ਕਦੇ ਮਿਲੇ ਹੋਈਏ ਤਾਂ ਦੱਸੀ।
ਠੀਕ ਹੈ ਠੀਕ ਹੈ, ਆਜੋ ਆਜੋ ਜੀ, ਲੰਘਿਓ। ਇੱਕ ਮਿੰਟ ਮੰਜਾ ਚੱਕ ਲਾਂ ਮੈਂ। ਬੈਠੋ ਇੱਥੇ। ਹਰਪ੍ਰੀਤ,
ਹਾਂ,
ਮਾਸੀ ਆਇਆ, ਬੈਠੋ, ਮੈਂ ਕੁਰਸੀ ਲਿਆਉਣਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਕਿਵੇਂ ਹੋ?
ਠੀਕ ਠਾਕ ਵਧੀਆ, ਤੂੰ ਦੱਸ ਕਿਵੇਂ?
ਹਾਂ, ਬਹਿ ਜਾਓ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਦੱਸੋ, ਠੀਕ ਰਹਿੰਦੇ ਹੋ?
ਠੀਕ ਹੈ ਭੈਣ ਜੀ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਤੂੰ ਦੱਸ ਹਰਪ੍ਰੀਤ, ਠੀਕ ਆ ਪੁੱਤ ਤੂੰ?
ਹਾਂ ਚਾਚੀ, ਮੈਂ ਤਾਂ ਠੀਕ ਹੈ। ਨਾ ਚਾਚੀ, ਅੱਜ ਕਿਵੇਂ ਸਾਡਾ ਘਰ ਦਿਖ ਗਿਆ? ਅੱਗੇ ਤਾਂ ਤੁਸੀਂ ਕਦੇ ਗੇੜਾ ਮਾਰਿਆ ਨਹੀਂ।
ਨੀ ਧੀਏ, ਆਉਣਾ ਹੀ ਪੈਂਦਾ, ਗੇੜਾ ਤਾਂ ਮਾਰਨਾ ਹੀ ਪੈਂਦਾ ਜਾਂ ਕੋਈ ਕੰਮ ਹੁੰਦਾ। ਹੁਣ ਸੁਣ ਲੈ ਗੱਲ, ਉਹ ਤੇਰੀ ਮਾਂ ਨੂੰ ਭਾਈ ਤੂੰ ਸਮਝਾ ਦੇ। ਦੇਖ ਸਾਰੇ ਪਿੰਡ 'ਚ ਥੂ ਥੂ ਹੋਈ ਪਈ ਹੈਗੀ। ਹੁਣ ਉਹ ਬੁੱਢੇ ਵੇਲੇ ਜਾ ਕੇ ਆਪਦੇ ਪੇਕੀ ਜਾ ਬੈਠੀ ਹੈ। ਲੋਕ ਸਾਨੂੰ ਕਹਿੰਦੇ ਨੇ ਪਿੰਡ ਦੇ ਵੀ ਰੋਟੀ ਨਹੀਂ ਦਿੱਤੀ ਗਈ ਇਹਨਾਂ ਤੋਂ।
ਲੋਕਾਂ ਦਾ ਕੀ ਹੈ ਚਾਚੀ, ਲੋਕ ਤਾਂ ਐਵੇਂ ਭਕਾਈ ਮਾਰੀ ਜਾਂਦੇ ਆ। ਨਾਲੇ ਉਹ ਜਿੱਥੇ ਵੀ ਬੈਠੀ ਆ ਆਪਦੇ ਘਰ ਹੀ ਬੈਠੀ ਆ, ਐਵੇਂ ਨਾ ਤੁਸੀਂ ਬਾਹਲੀ ਫਿਕਰ ਜੀ ਕਰੋ।
ਨਹੀਂ ਫਿਕਰ ਤਾਂ ਬਣਦੀ ਐ ਭਾਈ। ਹੁਣ ਐਂ ਦੱਸ ਤੂੰ, ਤੂੰ ਵੀ ਤਾਂ ਇਕੱਲੀ ਐ, ਆਖਰਕਾਰ ਜਿਹਦੇ ਭਾਈ ਹੁੰਦਾ ਨਹੀਂ, ਚਾਚੇ ਤਾਇਆਂ ਦੇ ਪੁੱਤ ਭਰਾ ਹੀ ਹੁੰਦੇ ਨੇ। ਹੁਣ ਉਹ ਤੇਰੇ ਨਾਲ ਵਰਤੂਗਾ ਤੇ ਤੇਰੀ ਮਾਂ ਨੂੰ ਰੋਟੀ ਮੈਂ ਆਪੇ ਦੇਊਂਗੀ, ਉਹਨੂੰ ਕਹਿ ਆਪਦੇ ਘਰੇ ਆਊਗੀ।
ਹਾਂ ਚਾਚੀ, ਜਦੋਂ ਰੋਟੀ ਦੇਣੀ ਸੀ ਉਹ ਤਾਂ ਤੁਸੀਂ ਦਿੱਤੀ ਨਹੀਂ, ਉਹ ਤਾਂ ਧੱਕੇ ਮਾਰ ਕੇ ਘਰੋਂ ਕੱਢਤੀ।
ਰੋਟੀ ਦੇਣ ਨੂੰ ਕਿਹੜਾ ਉਦੋਂ ਉਹ ਬੁੜੀ ਠੇਰੀ ਸੀ, ਉਦੋਂ ਉਹਦੇ ਹੱਡ ਪੈਰ ਚੱਲਦੇ ਸੀ ਵਧੀਆ। ਜੇ ਹੁਣ ਕੋਈ ਢਿੱਲ ਮੱਠਾ ਭਾਈ ਅਸੀਂ ਸੰਭਾਲਾਂਗੇ ਫਿਰ ਆਪੇ।
ਐਵੇਂ ਤੁਸੀਂ ਬਾਹਲੀ ਹਮਦਰਦੀ ਜੀ ਨਾ ਕਰੋ।
ਉਹ ਚੱਲ ਕੋਈ ਨਾ ਹਰਪ੍ਰੀਤ, ਤੂੰ ਚਾਹ ਪਾਣੀ ਤਾਂ ਲੈ ਆਉਣ ਸਾਰੀ ਲੜਨ ਲੱਗ ਗਈ ਮਾਸੀ ਨਾਲ।
ਹੈਗਾ ਮੇਰਾ ਭਰਾ, ਉੱਥੇ ਬੈਠੀ ਹੈ ਬਸ, ਉਹ ਠੀਕ ਹੈ।
ਕੀ ਗੱਲ ਆ? ਮੈਨੂੰ ਤਾਂ ਗੱਲ ਵੀ ਨਹੀਂ ਪਤਾ ਪ੍ਰੋਪਰ।
ਜਲਿਆ ਪੁੱਤ, ਚਾਹ ਬਣਾ ਲੈ। ਕੋਈ ਨਾ, ਹਾਂ ਕੋਈ ਨਾ ਭੈਣ ਜੀ, ਚੱਲ।
ਜਾਂ ਚਾਹ ਪਾਣੀ ਬਣਾ।
ਹਾਂ
ਆਏ ਐ ਭੈਣ ਜੀ, ਤੁਸੀਂ ਸਮਝਾਓ ਦੇਖ ਹਰਪ੍ਰੀਤ ਨੂੰ ਹੈ। ਹੁਣ ਸੋਨੂੰ ਵੀ ਪਤਾ ਹੀ ਐ ਆਖਰਕਾਰ ਜਿਹਦੇ ਹੁਣ ਭਰਾ ਹੁੰਦਾ ਨਹੀਂ, ਮਗਰੋਂ ਹੱਕ ਉਹਦੇ ਚਾਚੇ ਤਾਇਆਂ ਦੇ ਪੁੱਤਾਂ ਦਾ ਹੁੰਦਾ ਹੈ, ਹੁੰਦਾ ਕਿ ਨਹੀਂ ਹੁੰਦਾ?
ਉਹ ਤਾਂ ਗੱਲ ਠੀਕ ਹੈ ਭੈਣ ਜੀ ਤੁਹਾਡੀ।
ਹੁਣ ਇਹਦੇ ਤਿੱਥ ਤਿਉਹਾਰ ਵੀ ਆਊਗਾ ਉਹ ਤੇ ਦੁੱਖ ਸੁੱਖ ਚ ਵੀ ਖੜੂਗਾ ਫਿਰ।
ਹਾਂ ਉਹ ਤਾਂ ਠੀਕ ਹੈ, ਪਰ ਕਹਿੰਦੇ ਹੁੰਦੇ ਆ ਅੱਜ ਕੱਲ ਕੌਣ ਕਿਸੇ ਦੇ ਸਮਝਾਏ ਤੋਂ ਸਮਝਦਾ ਹੈ? ਹੁਣ ਭਾਈ ਇਹਦੀ ਮਾਂ ਦੀ ਮਰਜ਼ੀ ਹੈ, ਕਿਤੇ ਮਰਜ਼ੀ ਰਹੇ, ਸਾਡੇ ਕਹੇ ਕਿਉਂ ਉਹ ਕਰੂਗੀ ਉਹ?
ਕਹੇ ਤਾਂ ਕਿਉਂ ਨਾ ਲੱਗੇ ਭੈਣ ਜੀ, ਤੁਹਾਡੇ ਤਾਂ ਕਹੇ ਲੱਗੂਗੀ, ਆਪਦੀ ਧੀ ਦੇ ਵੀ ਲੱਗੂਗੀ। ਜੇ ਹਰਪ੍ਰੀਤ ਕਹੇ ਵੀ ਉੱਥੇ ਜਾ ਆਪਦੇ ਪਿੰਡ ਤਾਂ ਜਾਵੇ ਨਾ ਉੱਥੇ।
ਨਾ ਨਾ ਭੈਣ ਜੀ, ਕਿੱਥੇ ਲੱਗਦੀ ਹੈ ਸਾਡੇ ਕਹੇ। ਅਸੀਂ ਤਾਂ ਇੱਕ ਦੋ ਵਾਰ ਪਹਿਲਾਂ ਕਿਹਾ ਸੀ, ਉਹ ਕਹਿੰਦੀ ਮੈਂ ਤਾਂ ਇੱਥੇ ਹੀ ਠੀਕ ਹੈ। ਜਦੋਂ ਮੈਨੂੰ ਕਹਿੰਦੀ ਸਿਆਣਨਾ ਸੀ, ਉਹ ਤਾਂ ਸਿਆਣਿਆ ਨਾ ਕਿਸੇ ਨੇ ਮੇਰੇ ਸਰੀਕੇ ਨੇ, ਕਹਿੰਦੀ ਹੁਣ ਮੈਂ ਜਾ ਕੇ ਕੀ ਕਰਨਾ ਉੱਥੇ ਕਹਿੰਦੀ।
ਹੁਣ ਮਰਜ਼ੀ ਆ ਭਾਈ, ਇਹਨੇ ਤਾਂ ਦੇਖ ਲਾ ਆਪਦੀ ਮਾਂ ਦੇ ਜਿਉਂਦੇ ਜੀ ਆਪਦੇ ਪੇਕਿਆਂ ਦੇ ਪਿੰਡ ਚੋਂ ਸੀਰ ਮੁਕਾ ਲਿਆ ਆਪਦਾ।
ਚੱਲ ਭੈਣ ਜੀ, ਉਹਦੀ ਸੋਚ ਹੈ, ਹੈਂ ਹੁਣ ਆਪਾਂ ਤਾਂ ਕੀ ਕਹੀਏ ਉਹਨੂੰ।
ਦੇਖ ਭੈਣ ਜੀ, ਤੁਸੀਂ ਸਾਤੋਂ ਉੱਚੇ ਹੋ, ਮੇਰੇ ਤਾਂ ਹੁਣ ਗੱਲੀ ਬਾਤੀ ਕਹਿਣੇ ਐ। ਹੁਣ ਤੁਸੀਂ ਆਪ ਸਿਆਣੇ ਹੋ ਵੀ ਜੇ ਆਪਦੇ ਭਰਾ ਨਾ ਹੋਵੇ ਤਾਂ ਸਾਰੇ ਕਾਸੇ ਦੇ ਘਰ-ਬਾਰ ਜ਼ਮੀਨ ਜਾਇਦਾਦਾਂ ਜਿਹੜੀਆਂ ਹੁੰਦੀਆਂ ਨੇ ਤਾਂ ਚਾਚੇ ਤਾਇਆਂ ਦੇ ਪੁੱਤਾਂ ਦੇ ਹੱਕ ਹੁੰਦਾ, ਫਿਰ ਖੜੂਗਾ ਵੀ ਭਾਈ ਦੁੱਖ ਸੁੱਖ 'ਚ ਮੇਰਾ ਪੁੱਤ ਹੀ ਇਹਦੇ।
ਉਹ ਇਹ ਗੱਲ ਤਾਂ ਤੁਸੀਂ ਭੁੱਲ ਜਾਓ ਮਾਸੀ ਜੀ, ਜਿਹੜੀ ਤੁਸੀਂ ਕਰ ਰਹੇ ਹੋ, ਇਹ ਨਹੀਂ ਚੱਲਦੀ।
ਨਾ ਕੀ ਗੱਲ ਪੁੱਤ,
ਭੈਣ ਜੀ ਤੁਹਾਨੂੰ ਮੈਂ ਦੱਸਦੀ ਐ, ਜਿਹੜਾ ਤੁਸੀਂ ਕਹਿੰਦੇ ਹੋ ਨਾ Akash ਉਹਦਾ ਭਤੀਜਾ ਹੈ, ਭਤੀਜਾ ਨਹੀਂ, ਉਹਦਾ ਸਕਾ ਪੁੱਤ ਹੈ, ਹਰਪ੍ਰੀਤ ਦਾ ਸਕਾ ਭਰਾ।
ਤੈਨੂੰ ਕਿਹਨੇ ਕਹਿਤਾ ਭੈਣ ਜੀ ਵੀ ਸਕਾ ਭਰਾ ਹੈ ਹਰਪ੍ਰੀਤ ਦਾ? ਹਰਪ੍ਰੀਤ ਦੇ ਤਾਂ ਭਰਾ ਹੋਏ ਹੀ ਨਹੀਂ, ਹੋਇਆ ਸੀ ਉਹਦੀ ਮੁੱਕ ਗਿਆ ਸੀ ਹੁਣ ਸਾਰੀ।
ਲੈ ਸੁਣ ਲੈ ਪੁੱਤ।
ਉਹ ਮਾਸੀ, ਸਾਰੀਆਂ ਗੱਲਾਂ ਮੈਂ ਮੂਹਰੇ ਮੂੰਹ ਤੇ ਸੁਣ ਕੇ ਆਇਆਗਾ, ਤੁਸੀਂ ਹੁਣ ਮ- ਮਿੰਟ 'ਚ ਅੱਖੀਂ ਘੱਟਾ ਪਾਈ ਜਾਂਦੇ ਹੋ।
ਹਾਂ
ਪੁੱਤ ਮੈਂ ਨਹੀਂ ਅੱਖੀਂ ਘੱਟਾ ਪਾਉਂਦੀ ਹੈਗੀ, ਮੈਂ ਤਾਂ ਸ਼ੁਰੂ ਤੋਂ ਦੇਖ ਤੀਹ ਸਾਲ ਹੋ ਗਏ ਉਹਦੇ ਤੋਂ ਇਹੀ ਗੱਲ ਸੁਣਦੀ ਆ ਵੀ ਹਰਪ੍ਰੀਤ ਦੇ ਭਰਾ ਹੋਇਆ ਸੀ, ਮੁੱਕ ਗਿਆ ਸੀ।
ਨਹੀਂ ਨਹੀਂ ਭੈਣ ਜੀ, ਉਹ ਮੁੱਕਿਆ ਨਹੀਂ, ਉਹ ਗੋਦ ਪਾਤਾ ਸੀ ਇਹਨੇ।
ਕੱਲ ਪਤਾ ਲੱਗਿਆ ਸਾਨੂੰ ਵੀ ਇਹ ਗੱਲ ਦਾ, ਹਰਪ੍ਰੀਤ ਦੇ ਨਾਲ ਗਿਆ ਸੀ ਮੈਂ ਉੱਥੇ।
ਹੁਣ ਜਿਹੜੇ ਸਾਰਾ ਕੁਛ ਹੈ ਇਹ ਹਰਪ੍ਰੀਤ ਦੇ ਭਰਾ ਦਾ ਹੀ ਰਹੂ, ਦੂਜੇ ਦਾ ਕਿਵੇਂ ਰਹਿ ਜਾਊਗਾ?
ਲੈ
ਹਾਂ ਇਹ ਤਾਂ ਹੈ, ਚੱਲ ਠੀਕ ਹੈ ਫਿਰ।
ਲੈ ਚਾਹ ਪਾਣੀ ਪੀ ਕੇ ਜਾਇਓ, ਐਂ ਜੇ ਕਿਵੇਂ ਹੋ ਗਏ ਗੱਲ ਸੁਣ ਕੇ?
ਹਰਪ੍ਰੀਤ, ਚਾਹ ਤਾਂ ਲਿਆ।
ਨਾ ਨਾ ਭੈਣ ਜੀ, ਚਾਹ ਨਹੀਂ ਪੀਣੀ ਮੈਂ ਬਸ ਹੁਣ।
ਨਾ
ਨਹੀਂ, ਚਾਹ ਤਾਂ ਪੀ ਜਾਂਦੇ ਮਾਸੀ।
ਨਾ ਪੁੱਤ ਬਸ ਚਾਹ ਨਹੀਂ ਪੀਣੀ ਹੁਣ।
ਲੈ ਭੈਣ ਜੀ, ਮਸਾ ਤਾਂ ਆਏ ਸੀ, ਹੁਣ ਛੇਤੀ ਚੱਲੇ ਵੀ।
ਚੱਲ ਕੋਈ ਨਾ ਭੈਣ ਜੀ, ਫੇਰ ਗੇੜਾ ਮਾਰੂੰਗੀ ਕਦੇ।
ਚੱਲ ਕੋਈ ਨਾ, ਮਾਰ ਲਿਓ ਗੇੜਾ।
ਕਿਉਂ, ਦੇਖ ਲੈ ਪੁੱਤ।
ਕਿ ਦੇਖੀ ਜਾਂਦਾ ਮੈਂ ਤਾਂ ਸਾਰਾ ਕੁਝ।
ਹਾਂ, ਜਦੋਂ ਕਹਤਾ ਨਾ ਸਕਾ ਭਰਾ ਹੈ ਵੀ ਸਾਰਾ ਕੁਝ ਉਹਦਾ ਹੀ ਹੋਊਗਾ, ਇੱਕੋ ਦਮ ਘਾਬਰ ਗਈ, ਹੋਸ਼ ਉੱਡ ਗਏ ਇਹਦੇ।
ਧੁੱਤਰੀ ਧੁੱਤਰੀ ਚੜ ਗਈ।
ਹਾਂ, ਧੁੜਤੜੀ ਤਾਂ ਚੜ੍ਹਨੀ ਐ। ਇਹਨਾਂ ਨੂੰ ਆਸ ਆਏ ਸੀ ਵੀ ਮੇਰੇ ਪੁੱਤ ਦਾ ਬਣ ਜੂ ਸਾਰਾ ਕੁਝ।
ਲੈ ਐਂ ਥਾਂ ਕਿਵੇਂ ਬਣ ਜੂ ਇਹਨਾਂ ਦਾ? ਉਹ ਤੇ ਅੱਖ ਮੇਰੀ ਆ, ਐ ਪੋਲੇ ਪਰੀ ਮੈਂ ਚਿੜੀ ਨਹੀਂ ਫਰਕਣ ਦਿੰਦਾ।
ਕੋਈ ਨਾ ਪੁੱਤ, ਤੂੰ ਘਬਰਾ ਨਾ, ਉਹ ਥਾਂ ਤਾਂ ਮੈਂ ਤੈਨੂੰ ਦਵਾ ਕੇ ਹੀ ਹਟੂੰ, ਚਾਹੇ ਕੁਛ ਮਰਜ਼ੀ ਹੋ ਜੇ।
ਉਹ ਤਾਂ ਆਪ ਹੀ ਲਊ ਮੈਂ ਇੱਕ ਚ ਗੋਡਾ ਦੇ ਕੇ।
ਦੇਖੀ ਜਾਈ ਪੁੱਤ, ਹੁਣ ਤੂੰ ਬਣਦਾ ਕੀ ਐ। ਜੇ ਘਰ ਨਾ ਨਾ ਕਰਵਾਇਆ ਨਾ ਨਾ ਤੇਰੇ, ਮੇਰਾ ਨਾਂ ਵੀ ਸੁੱਖੀ ਨਾ ਜਾਣੀ। ਬੇਫਿਕਰ ਹੋ ਜਾ ਤੂੰ।
ਕਿੱਥੋਂ ਅੰਨ ਪੁੱਤੀ ਨੇ ਨਵਾਂ ਜੱਬ ਪਾਇਆ, ਸਾਲੀ ਬਣੀ ਆ ਮੁੰਡੇ ਜੰਮਣ ਦੀ, ਵੀ ਸੱਚੀ ਉਹ ਮਾਰ ਦਿੰਦੀ ਪਰਾਂ, ਗੋਦ ਕਿਉਂ ਪਾਇਆ ਇਹਦੇ ਤੇ, ਉਹਦੀ ਨਾ ਗਲ ਗੁੱਠਾ ਦਿੱਤਾ ਗਿਆ ਉਹਦੇ। ਸਿਆਪਾ ਕਿਤੇ ਵਗ ਜਾ, ਕਿਤੋਂ ਨਹੀਂ ਖੁਸ਼ੀ ਦੀ ਖਬਰ ਮਿਲਦੀ, ਆਹੀ ਰੰਡੀ ਰੋਣੇ ਮਿਲਦੇ ਨੇ। ਤੀਹ ਸਾਲ ਹੋ ਗਏ ਇਹਨਾਂ ਦੇ ਘਰੇ ਆਈ ਨੂੰ, ਆਹੀ ਕੰਜਰਖਾਨੇ ਹੁੰਦੇ ਨੇ ਇਹਨਾਂ ਦੇ।
ਕੀ ਹੋ ਗਿਆ ਬੇਬੇ, ਭੜਕੀ ਫਿਰਦੀ ਆ?
ਬੇ ਹੋਣਾ ਕੀ ਸੀ, ਉਹ ਤੇਰੇ ਪਿਓ ਦਾ ਕੰਜਰ ਦਾ ਕਾਲਜਾ ਹੋ ਗਿਆ, ਹਰ ਇੱਕ ਪਾਸੇ ਨੰਨਾ ਪਾਉਂਦਾ ਮੂਹਰੇ। ਜੇ ਕੋਈ ਕੰਮ ਕਰਨ ਨੂੰ ਕਹਿੰਦੀ ਆ ਵੀ ਆਹ ਐ ਕਰਾਂਗੇ ਐ ਕਰਾਂਗੇ, ਹਰ ਇੱਕ ਪਾਸੇ ਕਾਟੀ ਮਾਰ ਦੂ, ਰੁੱਟ ਜਾਣਾ।
ਹੁਣ ਮੈਨੂੰ ਤਾਂ ਦੱਸ ਦੇ ਕੀ ਹੋ ਗਿਆ।
ਹੋਣਾ ਕੀ ਸੀ, ਆ ਐਡਾ ਵੱਡਾ ਹੋਇਆ ਘਰੇ ਦੇਖਿਆ, ਇਹਨੂੰ ਇੰਨੀ ਵੀ ਖਬਰ ਨਹੀਂ ਹੈਗੀ। ਆ ਜਿਹੜਾ ਮੁੰਡਾ ਹੈ ਉਹ ਐ ਨੇ ਹਰਾਮ ਜਦੀ ਉਹਨੂੰ ਗੋਦ ਦੇਤਾ ਉਹਦਾ, ਉਹੀ ਕਹਿਤਾ ਵੀ ਮਰ ਗਿਆ ਮੇਰਾ।
ਮੈਂ ਤੈਨੂੰ ਆਖਿਆ ਕੀ ਸੀਗਾ? ਮੇਰੇ ਤੇ ਤਾਂ ਤੁਸੀਂ ਯਕੀਨ ਨਹੀਂ ਕਰਦੇ ਕਿ ਮੈਂ ਤਾਂ ਨਸ਼ੇ ਹੀ ਕਰਦਾ, ਉਹ ਉਹਦੀ ਲੱਗ ਜੂਗਾ ਕਿ ਨਸ਼ੇ ਕਰਦਾ ਨਸ਼ੇ ਕਰਦਾ। ਕਿਹੜਾ ਨਸ਼ਾ ਕੀਤਾ?
ਬੇ ਮੈਂ ਤੈਨੂੰ ਕਦ ਕਹਿੰਦੀ ਵੀ ਤੂੰ ਨਸ਼ੇ ਕਰਦਾ, ਉਹ ਤੇਰਾ ਪਿਓ ਕਹਿੰਦਾ ਬੈਠਾ ਦੇ ਸੁਣਦਾ ਦੇ ਕਿਵੇਂ ਖੜ ਕੇ।
ਆਉਣ ਦੇ ਉਹਨੂੰ, ਆ ਜਾ ਆ ਜਾ।
ਨਾ ਵੀ ਕੀ ਕਰੀ ਜਾਂਦੇ ਹੋ?
ਹਾਂ ਦੇਖ ਲੈ ਤੂੰ ਤਾਂ ਸਾਨੂੰ,
ਹਾਂ ਕਰੀ ਜੰਨੇ ਆ। ਉਦੋਂ ਤਾਂ ਦੱਸਿਆ ਤਾਂ ਤੂੰ ਹੈ ਨਹੀਂ ਗਾ, ਮੈਂ ਕੱਲ ਦਾ ਕਰ ਲਾਈ ਜਾਂਦਾ ਇਹ।
ਕੀ ਦੱਸਾਂ ਤੈਨੂੰ?
ਬੇ ਤੂੰ ਤਾਂ ਖੁਸ਼ੀ ਮਨਾ ਲੈ, ਭੰਗੜੇ ਪਾ ਲੈ ਖੁਸ਼ੀਆਂ ਚ ਹੁਣ।
ਕੀ ਹੋ ਗਿਆ?
ਤੇਰਾ ਕਹਾ ਜਾ ਹੋ ਗਿਆ ਰੁੱਝ ਜਾਣਿਆ, ਐਡਾ ਵੱਡਾ ਘਰੇ ਮਾੜੀ ਮੋਟੀ ਖਬਰਸਾਰ ਰੱਖ ਲੈਂਦਾ।
ਤਾਂ ਵੀ
ਆ ਤੇਰੀ ਭਰਜਾਈ ਨੇ ਜਿਹੜੀ ਅਫਵਾਹ ਡਾਈ ਸੀ ਨਾ ਮੇਰਾ ਮੁੰਡਾ ਮਰ ਗਿਆ ਮਰ ਗਿਆ, ਉਹ ਮੁੰਡਾ ਉਹਨੂੰ ਗੋਦ ਦਿੱਤਾ ਉਹਨੇ।
ਹਾਂ, ਉਹ ਐਵੇਂ ਮਾਰੀ ਜਾਂਦੀਆਂ ਸੁਣੀਆਂ ਸੁਣਾਈਆਂ ਗੱਲਾਂ, ਤੈਨੂੰ ਕੀ ਪਤਾ ਮੋਟੇ ਦਿਮਾਗ ਨੂੰ।
ਹਾਂ
ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ। ਇਹਨੂੰ ਤਾਂ ਤੂੰ ਬਾਅਦ ਚ ਛੱਡ, ਮੈਂ ਤੈਨੂੰ ਆਖਿਆ ਨਹੀਂ ਸੀਗਾ ਕਿ ਉਹ ਲਾਡੀ ਉਹਦਾ ਮੁੰਡਾ ਗਾ।
ਹਲੇ ਤਾਂ ਪਤਲੇ ਦਿਮਾਗ ਵਾਲਾ ਦੇਖ, ਮੈਨੂੰ ਕਹਿੰਦਾ ਕਿ ਮੋਟੇ ਦਿਮਾਗ ਨੂੰ ਕੀ ਪਤਾ ਤੈਨੂੰ।
ਪਸ਼ੂਆਂ 'ਚ ਰਹਿ ਕੇ ਪਸ਼ੂ ਵਰਗਾ ਹੋ ਗਿਆ ਤਾਂ ਇਹਨੂੰ ਕੀ ਪਤਾਗਾ।
ਨਹੀਂ, ਤੈਨੂੰ ਇਹ ਗੱਲ ਦੱਸੀ ਕਿਹਨੇ ਪਹਿਲਾਂ ਮੈਨੂੰ ਉਹ ਦੱਸ।
ਬੇ ਮੈਂ ਅੱਜ ਗਈ ਸੀ ਕੁੜੀ ਦੇ ਸਹੁਰੀ, ਉਹਦੀ ਸੱਸ ਨੇ ਦੱਸਿਆ ਮੈਨੂੰ।
ਹਾਂ, ਅੱਛਾ, ਕਹਿੰਦੀ ਆਹ ਗੱਲਬਾਤ ਹੋ ਗਈ।
ਹਾਂ
ਮੈਂ ਭੇਜੀ ਸੀ।
ਅੱਛਾ,
ਆਹੋ, ਆ ਘਰੇ ਫਿਰਦਾ ਰਹਿਣਾਗਾ, ਕੱਲਾ ਡੰਗਰਾਂ ਦੇ ਖੁਰਲੀਆਂ 'ਚ ਹੱਥ ਮਾਰਨ ਜੋਗਾ ਸੀ। ਜੇ
ਇੱਕ ਸੰਗਲ ਇਹਦੇ ਲਈ ਲਿਆਓ, ਇਹਦੇ ਵੀ ਪਾ ਲਿਆ ਕਰੋ, ਉੱਥੇ ਬੈਠਾ ਰਿਹਾ ਕਰੋ।
ਬਹਿ ਜਾ ਬਹਿ ਜਾ ਓਏ, ਬਹਿ ਜਾ ਤੂੰ।
ਜੇ ਨਾ ਮੇਰੀ ਗੱਲ ਸੁਣ ਲੈ, ਡੰਗਰਾਂ 'ਚ ਫਿਰ ਕੇ ਡੰਗਰਾਂ ਵਰਗਾ ਦਿਮਾਗ ਕਰ ਲਿਆ, ਜੇ ਮਾੜਾ ਮੋਟਾ ਬੁੜੇ ਨਾ ਕਬੀਲਦਾਰੀ 'ਚ ਰਹਿੰਦਾ ਤਾਂ ਤੈਨੂੰ ਅਕਲ ਆਉਂਦੀ ਭੋਰਾ ਮੋਟਾ।
ਨਹੀਂ, ਮੈਨੂੰ ਤੂੰ ਐਂ ਦੱਸ ਦੇ ਵੀ ਤੂੰ ਆਪਦੇ ਪੁੱਤ ਨੂੰ ਕਿਸੇ ਨੂੰ ਹੋਰ ਦੇ ਦੇਂਗੀ, ਫਿਰ ਤਾਂ ਮੈਂ ਮੰਨ ਲੂੰਗਾ।
ਬੇ ਮੈਨੂੰ ਨਹੀਂ ਪਤਾ ਭਾਈ, ਮੈਨੂੰ ਨਹੀਂ ਪਤਾ ਕਿਉਂ ਦਿੱਤਾ ਉਹਨੇ, ਪਰ ਉਹ ਮੁੰਡਾ ਉਹਨੂੰ ਦਿੱਤਾ ਹੋਇਆਗਾ ਉਹਦਾ।
ਗੱਲ ਸੱਚੀ ਆ, ਮੈਂ ਉਹਦੇ ਦਾ ਕਹੀ ਹੈ ਨਾ, ਮੇਰੇ ਤੇ ਤਾਂ ਤੁਸੀਂ ਯਕੀਨ ਨਹੀਂ ਕੀਤਾ ਇਹਨੇ ਤਾਂ।
ਚੱਲ ਕੋਈ ਨਾ, ਫਿਰ ਅਗਲੀ ਦਾ ਬੰਛਾ ਗਾ, ਦੇ ਦੇ ਨਾ ਦੇਵੇ, ਤੁਹਾਨੂੰ ਕੀ ਆ ਯਾਰ।
ਕਿਉਂ ਦੇ ਦੇ ਆ ਘਰ ਪਿੱਛੇ ਹੁਣ ਪਊ ਕਲੇਸ਼।
ਝਾਕ ਲੈ ਹਲੇ ਦੇਖ ਲੈ, ਹਲੇ ਵੀ ਉਹ ਕੰਮ ਹੈਗਾ ਤਾਂ ਕਿ ਅਹ, ਧੀ ਕੱਤਣੀ ਨੀ, ਨੂੰਹ ਲਿਆਉਣੀ ਨੀ, ਸੁਥਰੇ ਨੇ ਸੁੱਖ ਮਨਾਉਣੀ ਨੀ, ਉਹ ਕੰਮ ਕਰਕੇ ਇਹਨੇ ਤਾਂ।
ਉਹ ਇਹ ਤਾਂ ਫਿਰ ਖੁਸ਼ੀ ਦੀ ਗੱਲ ਆ, ਮੇਰਾ ਭਤੀਜ ਆ ਗਿਆ ਮੇਰਾ ਨਵਾਂ।
ਕਾਹਦੀ ਖੁਸ਼ੀ ਦੀ ਆ? ਹਾਂ ਵੇਖ ਲੈ, ਖੁਸ਼ੀ ਆ ਇਹਨੂੰ
ਹਾਂ,
ਬੇ ਮੈਂ ਤਾਂ ਤੈਨੂੰ ਕਹਿੰਦੀ ਡੀਜੇ ਡੂਜੇ ਲਾ ਕੇ ਭੰਗੜੇ ਪਾ ਲੈ, ਰੁੱਝ ਜਾਣਿਆ।
ਨਵੀਂ ਨੂੰ।
ਵਗ ਜਾ ਵਗ ਜਾ ਕਿਤੇ ਹੋਰ ਦੰਦ ਕਢਾ ਲੈ।
ਕਿਸੇ ਦਾ ਦੁੱਖ ਸੁੱਖ ਨਾ ਸੁਣ ਲਈ ਕਦੇ।
ਬਸ ਬਸ, ਤੂੰ ਪਸ਼ੂਆਂ 'ਚ ਜਾ ਵੜਾ। ਤੂੰ ਕਿੱਥੋਂ ਆਇਆ ਨਾ ਪਸ਼ੂਆਂ 'ਚ ਜਾ ਵੜਾ ਤੂੰ। ਤੂੰ
ਜੇ ਤਾਂ ਡੰਗਰਾਂ
ਉਹ ਮੇਰਾ
ਹੈ ਨਹੀਂ ਗਿਆ।
ਦੇ ਖੁਰਲੀਆਂ 'ਚ ਹੱਥ ਮਾਰ ਰਿਹਾ ਜਾਂ ਉੱਥੇ ਥਾਈ ਦੇਵੇ ਕਿ ਤਾਂਸ ਕੁੱਟਣ ਜੋਗਾ ਤੂੰ।
ਉਹ ਤੂੰ ਖੁਸ਼ੀ ਮਨਾ ਲਾ ਵੀ ਤੇਰਾ ਬਰਾਬਰ ਦਾ ਤੇਰੇ ਮੁੰਡੇ ਨਾਲ ਖੜਨ ਵਾਲਾ ਆ ਗਿਆ ਮੇਰਾ।
ਹਾਂ ਬਹਿ ਜਾ, ਬਹਿ ਜਾ, ਬਹਿ ਜਾ, ਜਾ ਤੂੰ ਵੀ ਵਗ ਜਾ ਉੱਥੇ ਜਾ ਵੜਾ ਹੁਣ, ਐਵੇਂ ਬੈਠੇ ਰਹਿੰਦੇ ਹੋ।
ਹਾਂ, ਕੰਮ ਤਾਂ ਹਜੇ ਤੇਰਾ ਭਰਾ ਹੀ ਆਊਗਾ, ਬੁੜੀਆਂ ਮਗਰ ਲੱਗ ਕੇ ਨਹੀਂ ਐ ਕਰਦੇ ਹੁੰਦੇ।
ਤੇ ਘਰ ਵੀ ਆਊਗਾ ਕਿਹੜਾ ਉਹ?
ਉਹ ਤਾਂ ਉਹ ਤਾਂ ਯਾਰ ਉਹਦਾ ਹਿੱਸੇ ਬੰਦਾ ਘਰ, ਤੂੰ ਯਾਰ ਕਿਵੇਂ ਲਏਗਾ ਉਹ?
ਓਏ ਬਸ ਯਾਰ, ਕਿਉਂ ਉੱਥੇ ਹੀ ਤੇਰਾ ਮੰਜਾ ਡਾਹਿਆ ਕਰਾਂਗੇ, ਤੂੰ ਵੇਖ ਲਈ, ਘਰ ਤਾਂ ਨਾ ਕਰਾ ਕੇ ਹਟੂ ਮੈਂ, ਕੁਛ ਮਰਜ਼ੀ ਹੋ ਜਾਏ।
ਤੁਹਾਡਾ ਦੋਨੇ ਮਾਂ ਪੁੱਤਾਂ ਦਾ ਦਿਮਾਗ ਹੈ ਕਿ ਤੂੜੀ ਵਾਲਾ ਕੁੱਪਾ, ਮੈਨੂੰ ਐਂ ਤਾਂ ਦੱਸ ਦਿਓ।
ਯਾਰ ਤੇਰੇ ਵਰਗੇ ਤਾਂ ਹੈ ਨਹੀਂ, ਤੂੰ ਤਾਂ ਸੰਗਲ ਪਾ ਲਾ, ਪਾ ਦੇਣਾ ਮੈਂ ਪਾ ਦੇਣਾ, ਆ ਜਾ ਤੈਨੂੰ ਮੈਂ ਲੈ ਕੇ ਜਾਵਾਂ ਉੱਥੇ ਬਹਿ ਜਾ ਕਿਸੇ ਖੋਲੇ ਕੋਲੇ ਜਾ ਵੜਾ, ਕਿੱਥੇ ਮਰਜ਼ੀ ਨਿਕਲ, ਪਾਗਲਖਾਨੀ ਆ ਉੱਥੇ ਧਰਮਸ਼ਾਲਾ, ਇਹ ਬੜਾ ਤੂੰ ਕਰਦਾ।
ਤੇ ਮੈਨੂੰ ਤੁਸੀਂ ਪਾਗਲਖਾਨੇ ਛੱਡ ਦਿਓ, ਪਾਗਲਖਾਨੇ। ਹਾਂ, ਤੁਸੀਂ ਹੋਰ ਸਾਲਿਓ ਜੇਲ੍ਹ 'ਚ ਪਹੁੰਚਾਓਗੇ ਤੂੰ ਤੇ ਤੇਰੀ ਮਾਂ।
ਉਹ ਜਾਣਦਾ ਜਾਣਦਾ ਤੁਰ ਜਾ ਯਾਰ ਤੂੰ ਵੀ, ਆ ਪਾਤੀ ਟੈਨਸ਼ਨ ਸਾਰੀ ਦਿਮਾਗ ਨੂੰ।
ਹਾਂ, ਮੈਨੂੰ ਵੀ ਜੇਲ੍ਹ ਦਿਖਾਓਗੇ ਇਸ ਉਮਰੇ। ਮੈਂ ਕਰਦਾ ਗੱਲ ਦਾ ਪਤਾ ਵੀ ਕੀ ਬਣਿਆ ਹੈਗਾ, ਤੁਹਾਨੂੰ ਕੀ ਪਤਾ ਹੈਗਾ।
ਕਰ ਲੈ ਤੂੰ ਕਰ ਲੈ, ਮੈਂ ਤਾਂ ਉਹਦੇ ਤਾਂ ਤੈਨੂੰ ਕਹੀ ਜਾਂਦਾ ਕਿ ਮੇਰੇ ਤੇ ਤੁਸੀਂ ਯਕੀਨ ਹੀ ਨਹੀਂ ਮੰਨਦੇ। ਹੁਣ ਜਾਂਦਾ ਮੂੰਹ ਚੱਕੀ।
ਕਿਉਂ ਬੇਬੇ?
ਆ ਗਿਆ ਪੁੱਤ,
ਆ ਗਿਆ ਮੈਂ ਤਾਂ।
ਦੇਖ ਲੈ। ਮੈਂ ਕਿਹਾ ਕਿੱਡੀ ਚੰਟ ਤੀਵੀਂ ਐ, ਐਂ ਕਹਿੰਦੀ ਐ ਵੀ ਇਹ ਘਰ ਜਾ ਮੇਰੇ ਪੁੱਤ ਨੂੰ ਆ ਜੇ।
ਉਹ ਹੋਰ ਲਾਲਚ ਨੂੰ ਕੌਣ ਛੱਡਦਾ ਹੁੰਦਾ, ਜਿਹੜੀ ਚੀਜ਼ ਮਰਜ਼ੀ ਮਿਲਦੇ ਆ ਅਗਲਾ।
ਹਾਂ, ਤਾਂ ਹੀ ਤਾਂ ਇੱਥੇ ਪੂਛ ਮਾਰਦੀ ਫਿਰਦੀ ਐ, ਇੱਥੇ ਆਈ ਅੱਗੇ ਨਾ ਆਈ ਕਦੇ।
ਚਲੋ ਉਹ ਤਾਂ ਕੋਈ ਨਹੀਂ, ਮੈਂ ਤੈਨੂੰ ਜਿਹੜੀ ਗੱਲ ਕਹਿਣਾਗਾ, ਹਰਪ੍ਰੀਤ ਨੂੰ ਖਿੱਚ ਮਾੜਾ ਜਿਹਾ, ਤੂੰ ਕੁਛ ਨਹੀਂ ਹੁੰਦਾ। ਤੇਰੀ ਗੱਲ ਹੋਰ ਆ, ਮੈਥੋਂ ਐਵੇਂ ਘੜੀ ਜਾਊ ਫੇਰ ਗਰਮੀ ਮੰਨੂਗੀ।
ਲੈ ਦੋ ਲਾ ਦੇਂਗੇ ਫਿਰ ਕੀ ਹੁੰਦਾ ਹੈ?
ਉਹ ਫਿਰ ਮੈਂ ਤਾਂ ਅੱਜ ਮੈਂ ਬਣਾਈ ਦੂੰ ਬੱਦਰੀ ਕਿਰਾਂ, ਤੂੰ ਦੇਖ ਲੈ ਪਿਆਰ ਨਾਲ ਬਰਿਆ ਕੇ।
ਮੈਂ ਤਾਂ ਖਿੱਚੂੰਗੀ, ਮੈਂ ਤਾਂ ਇਹਨੂੰ ਐਂ ਕਹੂੰਗੀ ਵੀ ਜੇ ਤਾਂ ਤੇਰੇ ਘਰ ਨਾ ਲਵਾਉਂਦੇ ਐ ਤੇਰੀ ਮਾਂ, ਫਿਰ ਤਾਂ ਇੱਥੇ ਰੱਖਾਂਗੇ ਤੇ ਨਹੀਂ ਤੈਨੂੰ ਤਲਾਕ ਦੇਵਾਂਗੇ।
ਬਸ ਜੁੱਲੀ ਮਿਸਤਰਾ ਗੋਲ ਕਰਕੇ ਤੋਰਦਾ ਕਿ ਨਹੀਂ ਤੂੰ? ਮੈਂ ਕਹਿ ਮਾੜਾ ਜਿਹਾ ਉਹੋ ਜਿਹੀਆਂ ਗੱਲਾਂ ਕਰਨਾ ਜੇ-
ਵੇ ਉਹੀ ਤਾਂ ਗੱਲ ਐ ਵੀ ਘਰ ਜਾ ਜੇ ਹੋ ਗਿਆ ਤੇ ਵੇਚਦੀ ਪਰੇ, ਕੀ ਕਰਾਉਣਾ ਆਪਾਂ।
ਹੋਰ ਆਪਾਂ ਨੂੰ ਤਾਂ ਜੇ ਪੰਜ ਸੱਤ ਲੱਖ ਰੁਪਇਆ ਕੋਈ ਆਉਂਦਾ ਗਰਜ ਸਰਜੂ, ਕਿਸੇ ਨਾ ਕਿਸੇ ਪਾਸੇ ਮੋਰੀ ਬੰਦ ਕਰ ਦਿਆਂਗੇ ਕੋਈ।
ਉਹੀ ਤਾਂ ਗੱਲ ਐ, ਗੱਡੀ ਲਿਆਈ ਬਦਲ ਕੇ।
ਆਹੋ ਚੱਲ ਥਾਰ ਥਾਰ ਕਢਾ ਲਾਂਗੇ ਨਵੀਂ।
ਹਾਂ ਹਾਂ, ਤਾਂ ਹੀ ਤਾਂ ਕਹਿੰਦੇ ਗੱਡੀ ਲਿਆਈ ਬਦਲ ਕੇ, ਤੇ ਪਰ ਉਹਦੇ ਕੋਲੇ ਨਹੀਂ ਛੱਡਣਾ ਜਿਹੜੀ ਆ ਫਿਰਦੀ ਐ।
ਹੋਰ ਹੋਰ ਨਹੀਂ ਨਹੀਂ, ਉਹਦੇ ਕੋਲ ਬਾਕੀ ਹੋ ਵੀ ਹੁਣ ਤਾਂ ਤਿੰਨ ਗਏ, ਦੇਖੋ ਜਿਹੜਾ ਬੜੇਵੇਂ ਖਾਣੀ ਨਿੱਤਰੂਗੀ।
ਨਿੱਤਰੂ ਤਾਂ ਆਪਾਂ ਹੀ ਨਿਤਰਾਂਗੇ, ਆਪਾਂ ਛੱਡਦੇ ਥੋੜਾ।
ਨਾ ਹੂੰ
ਉਹਨਾਂ ਨੂੰ ਇਹ ਵੀ ਡਰ ਹੋਊਗਾ ਵੀ ਜੇ ਨਾ ਕਰਾਇਆ ਤਾਂ ਆਪਣੀ ਧੀ ਬਾਹਰ 'ਚ ਬੈਠੂਗੀ।
ਹਾਂ, ਉਹ ਤਾਂ ਅੱਡੋ ਅੱਡਾ ਉਹਦੇ ਪਾਲੋਂ ਡਰਦਾ ਹਰੇਕ।
ਹਾਂ,
ਕੋਈ ਨਹੀਂ, ਚੱਕ ਦਾਂਗੇ ਬਾਹਰ ਚੋਂ ਰੂੜੀ, ਮੜਾ ਨਾਲ ਰਹੀਂ ਤੂੰ ਮੇਰੇ ਕਾਡੀ ਜੋ ਕੇ।
ਮੈਂ ਤਾਂ ਨਾਲ ਹੀ ਐ, ਇਹ ਤਾਂ ਸਰੀਕਣੀ ਐ, ਇਹਨਾਂ ਕੋਲੇ ਕਿਹੜਾ ਕਦੇ ਉਹ ਰਹੀ ਐ ਇਹਦੀ ਮਾਂ ਹਰਪ੍ਰੀਤ ਦੀ।
ਇਹ ਤਾਂ ਹੈ।
ਉਹ ਤਾਂ ਰਹਿੰਦੀ ਪਹਿਲੇ ਦਿਨੋਂ ਪੇਕਿਆਂ ਦੇ ਐ, ਉਦੋਂ ਤਾਂ ਇਹਨਾਂ ਨੇ ਸਿਆਣੀ ਨਹੀਂ, ਹੁਣ ਫਿਰਦੀ ਐ ਵੀ ਚੱਲ ਕੁੜੀ ਨੂੰ ਵਿਆਹ ਤਾ ਤੇ ਜਿਹੜਾ ਘਰ ਜਾ ਆਪਾਂ ਲੈ ਲਾਂਗੇ।
ਹੂੰ ਓਏ ਆਹੋ, ਹੱਥਾਂ ਤੇ ਹੱਥ ਮਾਰਦੇ ਫਿਰਦੇ ਆ ਲੋਕ, ਅਗਲੇ ਨੂੰ ਆਇਆ ਪੁੰਨ ਦੀ ਗੱਲ ਕਿਹਨੇ ਦੰਦ ਦੇਖਿਆ।
ਹਾਂ, ਗੱਲ ਤਾਂ ਉਹੀ ਐਂ ਕਰਦੀ ਐ ਇਹ ਵੀ ਚੱਲ ਆਪਾਂ ਨੂੰ ਕੀ ਐ।
ਹੋਰ ਚੱਲ ਤੂੰ ਮਾੜਾ ਜਿਹਾ ਹਰਪ੍ਰੀਤ ਨੂੰ ਸਮਝਾ, ਜੇ ਸਮਝਦੀ ਆ ਨਹੀਂ ਉਦੋਂ ਬਾਅਦ ਮੈਂ ਤਾਂ ਫਿਰ ਸਮਝਾਈ ਦੂੰ।
ਮਾੜਾ ਜਿਹਾ ਨਹੀਂ ਸਮਝਾਉਂਦੀ, ਮੈਂ ਤਾਂ ਪੂਰੀ ਖਿੱਚੂੰਗੀ। ਹਾਂ ਚੰਗਾ ਠੀਕ ਐ।
ਪੂਰਾ ਐਂ ਤਾੜ ਕੇ ਰੱਖੀ। ਹਾਂ ਤੇ ਮੈਂ ਕਰ ਲਾਂ ਕੰਮ ਧੰਦਾ ਜਾ, ਪੋਲੀ ਨਾ ਛੱਡੀ ਹੁਣ।
ਨਾ ਕੋਈ ਨਾ, ਨਾ ਨਾ ਕੋਈ ਗੱਲ ਨਹੀਂ, ਨਾ ਮੈਂ ਕਹਿਨੀ ਆ ਤਾੜ ਕੇ ਵੀ ਗੱਲ ਸੁਣ, ਜੇ ਤਾਂ ਤੇਰੀ ਮਾਂ ਨੂੰ ਕਹਿ ਵੀ ਆ ਘਰ ਮੇਰੇ ਨਾਂ ਲਵਾ ਦੇ, ਨਹੀਂ ਮਾਂ ਮੈਨੂੰ ਤਲਾਕ ਦਿੰਦੇ ਆ, ਫਿਰਦੀ ਰਹੂ ਭੌਂਕਦੀ। ਮੈਂ ਕਦੋਂ ਤੇਰਾ ਰਿਸ਼ਤਾ ਵੀ ਨਹੀਂ ਲੈਣਾ। ਅਸੀਂ ਤਾਂ ਇਹ ਲਾਲਚ ਮਾਰੀ ਲਿਆ ਸੀ ਵੀ ਚੱਲ ਆ ਘਰ ਜਾਏ, ਇਹਦਾ ਅੱਗਾ ਨਹੀਂ ਪਿੱਛਾ ਨਹੀਂ ਕੋਈ, ਸਾਡੇ ਜੋਗੀ ਐ। ਸਾਨੂੰ ਕੀ ਪਤਾ ਸੀ ਵੀ ਆ ਹੋਰ ਹੀ ਸੱਪ ਕੱਢ ਕੇ ਦਿਖਾ ਦੇਣਗੇ ਸਾਨੂੰ।
ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਰੇ ਮੈਨੂੰ ਇੰਨੀ ਟੈਨਸ਼ਨ ਪਈ ਐ, ਆ ਨਵਾਂ ਸ਼ਰੀਕ ਖੜਾ ਹੋ ਗਿਆ ਪਤਾ ਨਹੀਂ ਕਿੱਥੋਂ। ਸੱਚੀਓ ਕਿਉਂ ਨਾ ਮਰ ਗਿਆ ਇਹ ਇਹੋ ਜਿਹਾ, ਲਿਆ ਕੇ ਹੁਣ ਮੇਰੇ ਸਾਹਮਣੇ ਖੜਾ ਕਰਤਾ। ਆ ਘਰ ਸੀ ਮੇਰੇ ਪੁੱਤ ਦੇ ਹੱਥੋਂ, ਉਹ ਵੀ ਗਿਆ।
ਇਹ ਕੀ ਵਿੱਢਿਆ ਜਾਂਦਾ ਰਾਤ ਰੋਣ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਮੈਂ ਤੈਨੂੰ ਐਂ ਕਹਿੰਦਾ ਚਾਹ ਬਣਾ ਦੇ ਘੁੱਟ, ਤੜਕੇ ਰੋਣ ਪਿੱਟ ਨਹੀਂ ਪਾਈ ਬੈਠੀ ਆ।
ਹਾਂ, ਮੈਂ ਚਾਹ ਬਣਾਉਣੀ ਆ, ਤੂੰ ਇੱਕ ਬਰਫੀ ਦਾ ਡੱਬਾ ਫੜ ਲਿਆ ਨਾਲ, ਖੁਸ਼ੀਆਂ ਤਾਂ ਮਨਾ ਲੇਗਾ ਘੜੀ ਘੰਟਾ ਜੇ ਹੋਰ ਨਹੀਂ।
ਉਹ ਕਿਉਂ ਤੂੰ ਸਾਰਾ ਦਿਨ ਐ ਮਾਹੌਲ ਬਣਾਇਆ ਜਿਵੇਂ ਕੋਈ ਮਰਿਆ ਹੁੰਦਾ?
ਮੈਂ ਮੇਰੇ ਭਾਜੀ ਤਾਂ ਮਰੀ ਗਿਆ ਜਦ ਮੇਰੇ ਪੁੱਤ ਦੇ ਹਿੱਸੇ ਆਉਂਦਾ ਘਰ ਵਗ ਗਿਆ ਮੇਰੇ ਹੱਥੋਂ।
ਉਹ ਚੱਲ ਕੋਈ ਨਹੀਂ, ਉਹ ਤਾਂ ਮੌਕਾ ਦੇਖਾਂਗੇ, ਕੀ ਪਤਾ ਸੋਨੂੰ ਅਗਲਾ ਛੱਡ ਹੀ ਦੇਵੇ ਮੋਹ ਪਿਆਰ ਨਾਲ। ਤੁਸੀਂ ਤਾਂ ਅਗਲੇ ਨਾਲ ਆਡਾ ਲਾਈ ਜਾਂਦੇ ਹੋ, ਐਂ ਥੋੜੀ ਹੋਊਗਾ ਕੰਮ।
ਮੋਹ ਪਿਆਰ ਨਾਲ ਨਹੀਂ ਹੁੰਦਾ, ਜਦੋਂ ਅਗਲੀ ਦਾ ਪੁੱਤ ਹੀ ਖੜਾ ਹੋ ਗਿਆ ਉੱਥੋਂ, ਫਿਰ ਕਿਵੇਂ ਛੱਡੂਗੀ ਮੈਨੂੰ ਐਂ ਦੱਸ ਪਹਿਲਾਂ।
ਨਹੀਂ ਤੈਨੂੰ ਐ ਇਹ ਖੁਸ਼ੀ ਦੀ ਗੱਲ ਐ, ਰੋਈ ਕਿਉਂ ਜਾਂਦੀ ਐ ਤੂੰ? ਵੀ ਬੰਦਾ ਆਪਦਾ ਨਾਲ ਖੜਨ ਜੋਗਾ, ਤੇਰੇ ਮੁੰਡੇ ਦਾ ਭਰਾ ਹੋ ਗਿਆ ਬਰਾਬਰ ਦਾ, ਐਂ ਤਾਂ ਖੁਸ਼ੀ ਮਨਾ ਲਾ।
ਆ
ਕ- ਕੰਮ ਤਾਂ ਸ਼ਰੀਕਾ ਕਬੀਲਾ ਹੀ ਆਉਂਦਾ ਹੁੰਦਾ,
ਬੇ ਭਰਾ ਤਾਂ ਮਾਂ ਜਾਇਆ ਹੀ ਹੁੰਦਾ, ਆ ਤਾਏ ਚਾਚੇ ਦੇ ਜਾਇਆ ਭਰਾ ਨਹੀਂ ਹੁੰਦਾ ਨਾਲੇ ਸਕਾ।
ਇਹ ਤਾਂ ਬਣਾਉਣ ਦੇ ਬੰਦੇ ਦੇ ਹਿਸਾਬ ਦੇ ਹੁੰਦਾ। ਜੇ ਬੰਦੇ ਨੂੰ ਆਪਾਂ ਦੁਸ਼ਮਣ ਹੀ ਬਣਾਈ ਜਾਵਾਂਗੇ ਤਾਂ ਦੁਸ਼ਮਣ ਬਣ ਜੂ, ਇਹਨੂੰ ਆਪਦਾ ਬਣਾਵਾਂਗੇ ਤਾਂ ਆਪਦਾ ਬਣ ਜੂ। ਤੂੰ ਦਿਮਾਗ ਨੂੰ ਹੱਥ ਮਾਰ ਲੈ, ਸਿਆਣੀ ਬਿਆਣੀ ਐ, ਇਹ ਚੀਜ਼ਾਂ ਸੋਹਣੀਆਂ ਨਹੀਂ ਲੱਗਦੀ ਤੂੰ ਕਰਦੀ।
ਤੂੰ ਨਾ ਆ ਬਾਹਲਾ ਗਿਆਨ ਜਾਂ ਮੈਨੂੰ ਨਾ ਵੰਡਿਆ ਕਰ, ਆਪਦੇ ਕੋਲ ਹੀ ਰੱਖਿਆ ਕਰ ਉਹਦਾ।
ਲੈ ਦੇਖ ਲੈ, ਜੇ ਕਿਤੇ ਨਾਲ ਵਰਤੀ ਹੋਵੇਂ, ਕਿਤੇ ਰਹੀ ਹੋਵੇਂ ਜਾਂ ਪੇਕਿਆਂ ਨੇ ਸਿਖਾਇਆ ਹੋਵੇ ਤਾਂ ਤੈਨੂੰ ਆਹ ਤੇਰਾ ਖੁੱਲ ਜੇ ਦਿਮਾਗ ਤੇਰਾ।
ਤੂੰ ਟਿਕ ਜਾ ਨਾ, ਮੇਰੇ ਪੇਕੇ ਤੋਂ ਕੁਝ ਆਇਆ ਕਰ, ਤੂੰ ਮੇਰੇ ਤੋਂ ਕੁਝ ਹੋਰ ਨਾ ਕਰਾ ਲਈ ਉਹਨੂੰ। ਜਾਂ ਚਾਹ ਦੀ ਘੁੱਟ ਕਰਕੇ ਬਿਲੇ ਨਾਲੇ ਮੈਨੂੰ ਝੁਲਸਦੀ, ਉਹ ਤਾਂ ਮੇਰੇ ਤਾਂ ਲੰਘਦੀ ਵੀ ਨਹੀਂ ਹੈਗੀ।
ਤੈਨੂੰ ਆਹੋ ਤੇਰੀਆਂ ਲੱਤਾਂ ਬਾਹਾਂ ਹੀ ਘੁੱਟ ਦਿੰਦਾ ਮੈਂ, ਥੱਕੀ ਪਈ ਹੋਏਂਗੀ, ਜ਼ੋਰ ਲੱਗਿਆ ਹੋਊ ਤੇਰਾ, ਨੀਰਾ ਪਾਇਆ ਪਸ਼ੂਆਂ ਨੂੰ ਤੂੰ।
ਬੇ ਮੈਂ ਤਾਂ ਨੀਰੇ ਤੋਂ ਵੀ ਵੱਡਾ ਕੰਮ ਕਰਦੀ ਆ, ਤੂੰ ਤਾਂ ਡੰਗਰਾਂ ਦੀਆਂ ਪੁੱਛਾਂ ਮਰੋੜਨ ਜੋਗਾ ਹੀ ਆ ਬਸ।
ਮੈਂ ਤੈਨੂੰ ਐਂ ਕਹਿਣਾ, ਅੱਠ ਦਸ ਲੱਖ ਦਾ ਘਰ ਹੀ ਆ ਇਕੱਲਾ, ਮੁੰਡੇ ਨੂੰ ਨਾ ਜੇਲ੍ਹ ਕਰਾ ਦੀ, ਇਹ ਹਰਖੀ ਆ, ਕਦੇ ਲੜ ਪਿਆ ਜਾ ਕੇ ਉੱਥੇ ਮਗਰੋਂ ਨਰੜੀ ਤੇ ਮਰ ਜਾਂਗੇ ਦੋਨੇ ਜਣੇ।
ਕਿਉਂ ਜੇਲ੍ਹ ਕਰਾਉਣ ਨੂੰ ਐ ਜੇਲ੍ਹ 'ਚ ਜਾਣ ਨੂੰ ਇਹ ਬੌਲਾ ਕਮਲਾ ਤਾਂ ਨਹੀਂ ਹੈਗਾ, ਤੇਰੇ ਵਰਗਾ ਨਹੀਂ ਹੈਗਾ ਬਿੱਜੂ।
ਜਦੋਂ ਚੱਕ ਦੇਈ ਜਾਏਗੀ ਬੁੜੀਆਂ ਦੀ ਚੱਕ ਨੇ ਵੀਹ ਘਰ ਪਟਾਏ ਆ, ਮੁੜ ਕੇ ਕੋਈ ਗੱਲਬਾਤ ਹੋ ਗਈ, ਕੋਈ ਚਾਰ ਬੰਦੇ ਲਿਜਾ ਕੇ ਲੜ ਪਿਆ ਕਰ ਲਿਆ, ਮੁੜ ਕੇ ਇੱਥੇ ਹੱਥ ਬੰਨੀ ਜਾਵਾਂਗੇ, ਸਾਰਾ ਘਰ ਲੱਗ ਜੂ, ਜਿਹੜਾ ਕੋਲੇ ਆ ਉਹ ਵੀ ਜਾਊਗਾ।
ਤੈਨੂੰ ਮੈਂ ਕੇਰਾਂ ਕਹਿਤਾ, ਤੂੰ ਚੁੱਪ ਕਰਕੇ ਚਾਹ ਦੀ ਘੁੱਟ ਕਰਕੇ ਝੁਲਸ ਲੈ ਬਸ, ਬਾਹਲਾ ਨਾ ਬੋਲਿਆ ਕਰ, ਸਾਡੇ ਕੰਮ 'ਚ ਤਾਂ ਤੂੰ ਹਿੱਸਾ ਹੀ ਨਾ ਲੈ ਬਸ, ਭੱਗ ਜਾ ਉਰੋਂ। ਮੈਨੂੰ ਤੂੰ ਬੁਰਾ ਲੱਗਦਾ, ਮੇਰੀ ਅੱਖਾਂ ਤੋਂ ਪਰਾਂ ਹੋ ਜਾ।
ਫਿਰ ਮੈਨੂੰ ਐਂ ਕਰੋ ਤੁਸੀਂ ਦੋਨੇ ਜਣੇ, ਤੇ ਮੈਂ ਤੁਹਾਡੇ ਨਾਲ ਸਾਰਾ ਕੁਝ ਕਰਾਣਾ, ਤੇ ਮੈਨੂੰ ਅਨਾਥ ਆਸ਼ਰਮ 'ਚ ਛੱਡਿਆ ਫਿਰ ਹੋਰ
ਤੇਰੀ ਜਿਹੇ ਜਿਹੇ ਲੱਛਣ ਨੇ ਨਾ, ਤੂੰ ਉੱਥੇ ਜਾਣ ਜੋਗਾ ਹੀ ਆ ਬਸ।
ਬੈਠੀ ਰਹਿ ਬਸ, ਤੇਰੇ ਕੋਲ ਤਾਂ ਹਾਈ ਕੁਛ ਆ, ਕਰ ਲਓ ਫਿਰ ਕੀ ਹੁੰਦਾ। ਨਾਲੇ ਤੁਹਾਡੇ ਮਾਂ ਪੁੱਤਾਂ ਤੋਂ ਕੁਛ ਹੁੰਦਾ ਵੀ ਨਹੀਂਗਾ, ਜਾਂ ਤਾਂ ਕਰਕੇ ਦਿਖਾ ਦਿਓ।
ਅਸੀਂ ਸਭ ਕੁਝ ਕਰ ਲਾਂਗੇ, ਤੂੰ ਵਗ ਜਾ।
ਐਂ ਨਾ ਸੋਚੀ ਵੀ ਇਹ ਤੁਹਾਡੇ ਬੰਨੀ ਹੋ ਜੂ, ਮੈਂ ਤਾਂ ਆਪਦੇ ਭਤੀਜ ਬੰਨੀ ਰਹੂੰਗਾ, ਆਪਦੇ ਭਰਾ ਮਗਰ ਜਾਊਂਗਾ।
ਇਹ ਤਾਂ ਕਦੇ ਉਮੀਦ ਵੀ ਨਹੀਂ ਕਰੀ ਵੀ ਤੂੰ ਸਾਡੇ ਪੱਖ 'ਚ ਹੋਵੇਂਗਾ, ਮੈਨੂੰ ਪਤਾ ਵੀ ਤੂੰ ਸ਼ਰੀਕਿਆਂ ਦੇ ਪੱਖ 'ਚ ਹੀ ਖੜੇਗਾ।
ਹਾਂ,
ਵਗ ਜਾ ਉਰੋਂ।
ਮੈਂ ਤਾਂ ਸੱਚ ਬੰਨੀ ਖੜੂੰਗਾ, ਜੇ ਤੁਸੀਂ ਸੱਚੇ ਹੁੰਦੇ ਤੁਹਾਡੇ ਨਾਲ ਖੜਦਾ।
ਆਹੋ ਤੂੰ ਵਗ ਜਾ, ਵੱਡਾ ਸੱਚ ਪੁੱਤ ਨਾ ਬਣ। ਕਿੱਧਰੋਂ ਆਇਆ ਏ,
ਬਸ ਲੋੜ ਨਹੀਂ ਮੈਨੂੰ ਤਾਂ ਤੇਰੇ ਜਲੂਏ ਦੀ, ਪਿਆ ਤਾਂ ਮੈਨੂੰ ਤਾਂ।
ਕਿੱਧਰੋਂ ਇਹ ਧਰਮ ਪੁੱਤ ਜੰਮਿਆ ਬੁੜੀ ਨੇ।
ਗੱਲ ਸੁਣ ਹਰਪ੍ਰੀਤ, ਆ ਕੱਪੜੇ ਕੁਪੜੇ ਮੈਂ ਆਪ ਹੀ ਲਾ ਲੂੰ।
ਹਾਂਜੀ ਮੰਮੀ।
ਕੰਨ ਖੋਲ ਕੇ ਗੱਲ ਸੁਣ ਲੈ, ਆਪਦੀ ਮਾਂ ਨੂੰ ਫੋਨ ਕਰ, ਜਿਹੜਾ ਘਰ ਹੈ ਨਾ ਤੇਰੇ ਨਾਲ ਲਵਾ ਦੇ।
ਮੇਰੇ ਨਾਮ ਘਰ?
ਆਹੋ।
ਮੇਰੇ ਨਾਮ ਕਿਵੇਂ ਘਰ ਲਵਾ ਦੋਗੇ ਮੰਮੀ?
ਕਿਉਂ, ਗੱਲ ਕੀ ਕੀਤੀ ਸੀ ਉਦੋਂ? ਅਸੀਂ ਘਰ ਮਾਰੇ ਨਹੀਂ ਤੇਰਾ ਰਿਸ਼ਤਾ ਲਿਆ ਸੀ, ਨਹੀਂ ਸਾਨੂੰ ਬਥੇਰੇ ਰਿਸ਼ਤੇ ਆਉਂਦੇ ਸੀ।
ਮੰਮੀ, ਤੁਹਾਡੇ ਮਨ 'ਚ ਕਦੋਂ ਤੋਂ ਇਹ ਲਾਲਚ ਪੈਦਾ ਹੋ ਗਿਆ?
ਨਹੀਂ, ਸਾਡੇ ਮਨ 'ਚ ਤਾਂ ਉਦੋਂ ਦਾ ਸੀ ਜਦੋਂ ਦੀ ਤੈਨੂੰ ਵਿਆਹ ਕੇ ਲਿਆਂਦੀ ਐ।
ਮਾਂ, ਤੁਸੀਂ ਘਰ ਕੀ ਕਰਨਾ, ਘਰ ਤਾਂ ਮੇਰੀ ਮਾਂ ਦਾ, ਨਾਲੇ ਆਪਣੇ ਤਾਂ ਐਡਾ ਸੋਹਣਾ ਘਰ ਹੈਗਾ।
ਨਹੀਂ ਵੱਡੀਏ ਮਾਂ ਦੀਏ ਹੇਜਲੀਏ, ਆਖੇ ਮਾਂ ਦਾ ਘਰ ਹੈ। ਆ ਜਿਹੜੇ ਚਾਰ ਸੌ ਵੀਹ ਤੁਸੀਂ ਕਰਦੇ ਹੋ ਨਾ, ਇਹ ਸਾਰਾ ਮੈਨੂੰ ਪਤਾ ਹੈ। ਹੁਣ ਆ ਕੇ ਸਾਡਾ ਭਰਾ ਆ ਗਿਆ, ਘਰ ਪੁੰਦ ਦਿਓਗੇ ਆਪਦੇ ਭਰਾ ਨੂੰ।
ਤੇ ਉਹ ਤਾਂ ਮੰਮੀ ਫਿਰ ਭਰਾ ਦਾ ਹੀ ਹੱਕ ਹੈ, ਉਹੀ ਲਊਗਾ।
ਜੇ ਭਰਾ ਦਾ ਹੱਕ ਹੈ ਨਾ, ਤੂੰ ਵੀ ਭਰਾ ਕੋਲੇ ਵਗ ਜਾ, ਚੱਕ ਕੇ ਆਪਦੀ ਟਿੰਡ ਫੌੜੀ, ਅਸੀਂ ਨਹੀਂ ਤੈਨੂੰ ਰੱਖਣੀ।
ਐਵੇਂ ਕਿਵੇਂ ਵਗ ਜਾ ਮੰਮੀ, ਕੀ ਗੱਲ?
ਨਾ ਐ ਰੋਬ ਨਾ ਰਹੇਗੀ, ਜੇ ਤਾਂ ਘਰ ਲਿਆਵੇਂਗੀ ਫਿਰ ਤਾਂ ਇਸ ਘਰ 'ਚ ਰਹੇਂਗੀ, ਜੇ ਘਰ ਨਾ ਨਾ ਲਵਾਇਆ ਨਾ ਤੈਨੂੰ ਤਲਾਕ ਦੇਵਾਂਗੇ, ਵਾਧੂ ਰਿਸ਼ਤੇ ਆਉਂਦੇ ਮੇਰੇ ਪੁੱਤ ਨੂੰ ਤਾਂ।
ਨਾ ਐਂ ਕਿਵੇਂ ਤਲਾਕ ਦੇ ਦੋਗੇ ਮੰਮੀ? ਤਲਾਕ ਦੇਣਾ ਸੌਖਾ ਨਹੀਂ, ਨਾਲੇ ਤੁਹਾਡੀਆਂ ਤਾਂ ਦਿਨੋਂ ਦਿਨ ਮੰਗਾਂ ਵੱਧਦੀਆਂ ਜਾਂਦੀਆਂ, ਕਦੇ ਤੁਸੀਂ ਸੋਨਾ ਮੰਗਦੇ ਹੋ, ਕਦੇ ਕੁਛ। ਹੁਣ ਤੁਸੀਂ ਘਰ ਤੇ ਆ ਗਏ, ਕੀ ਗੱਲ?
ਮੇਰੀ ਗੱਲ ਸੁਣ ਲੈ ਤੂੰ, ਆ ਜਿਆਦੇ ਰੋਬ ਜਾਂ ਨਾ ਦਿਖਾ, ਜਿਹੜੀ ਤੈਨੂੰ ਗੱਲ ਕਹੀ ਹੈ ਨਾ ਓਨੀ ਕਰ। ਸਿਉਣਾ ਸਿਉਣਾ ਸਾਨੂੰ ਦੇ ਕੇ ਗਏ ਨਹੀਂ, ਤੂੰ ਹੀ ਲਮਕਾਈ ਫਿਰਦੀ ਐ, ਅਸੀਂ ਪਾਇਆ ਗਲ ਵਿੱਚ।
ਨਾ ਮੰਮੀ, ਸਿਆਣਾ ਵੀ ਤੁਸੀਂ ਮੰਗਿਆ ਸੀ, ਨਾਲੇ ਮੇਰੇ ਭਰਾ ਨੂੰ ਪਤਾ ਨਹੀਂ ਸੀ ਵੀ ਮੈਂ ਉਹਦੀ ਸਕੀ ਭੈਣ ਆ, ਫੇਰ ਵੀ ਉਹ ਪਾ ਕੇ ਗਿਆ।
ਨਹੀਂ ਪਾ ਕੇ ਗਿਆ ਫਿਰ ਕੀ ਲੋੜਾ ਆ ਗਿਆ? ਲੋਕ ਹੀ ਦੁਨੀਆ ਹੀ ਪਾਉਂਦੀ ਆ ਉਹਦੇ ਭੈਣ ਭਰਾਵਾਂ ਨੂੰ, ਉਹਨੇ ਕੀ ਲਹਿਦਾ ਕੰਮ ਕਰਤਾ ਜੱਗ ਤੋਂ? ਗੱਲਾਂ ਦੇਖ ਕੀ ਕਰਦੀ ਐ।
ਐਵੇਂ ਤਾਂ ਹੁੰਦਾ ਨਹੀਂ ਕਿ ਮੰਗ ਮੰਗ ਪਵਾਉਣੇ, ਤੁਸੀਂ ਤਾਂ ਮੰਗ ਕੇ ਲੈਣੇ ਸਾਰੀਆਂ ਚੀਜ਼ਾਂ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੇਰੀ ਮਾਂ ਨੂੰ ਫੋਨ ਕਰ ਦੇ ਨਾਲੇ ਤੇਰੇ ਭਰਾ ਨੂੰ ਵੀ ਘਰ ਮੇਰੇ ਨਾਲ ਲਵਾ ਦੋ, ਤੇ ਨਹੀਂ ਸਾਥੋਂ ਬੁਰਾ ਕੋਈ ਨਹੀਂ, ਤੇ ਜਾਈ ਆਪਦੇ ਉੱਥੇ ਬਹਿ ਜੀ ਭਰਾ ਕੋਲੇ ਜਾ ਕੇ।
ਮੰਮੀ, ਘਰ ਤਾਂ ਮੇਰੇ ਵੀਰੇ ਦਾ ਹੀ ਆ, ਉਹਦਾ ਹੀ ਰਹੂਗਾ, ਮੈਂ ਉਹ ਤੋਂ ਨਹੀਂ ਮੰਗਦੀ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਤੂੰ ਚੱਲ ਚੱਲ ਕਰ ਹੁਣੇ ਫੋਨ ਤੇਰੀ ਮਾਂ ਨੂੰ।